ਕੀਤੀ ਹੈ। ਆਓ ਇੱਕ ਵਾਰ ਫਿਰ ਮਨ ਬਿਰਤੀਆਂ ਇਕਾਗਰ ਕਰਕੇ ਸਫ਼ਰ ਸ਼ਹਾਦਤ ਨਾਲ ਆਪਣੇ ਆਪ ਨੂੰ ਜੋੜੀਏ। ਕਈ ਦਿਨਾਂ ਤੋਂ ਆਪ ਜੀ ਸਰਵਣ ਕਰਦੇ ਆ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ, ਜਿਹੜਾ ਉਹਨਾਂ ਦਾ ਇੱਕ ਸਫ਼ਰ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ, ਕੋਟਲਾ ਨਿਹੰਗ ਖਾਂ, ਚਮਕੌਰ ਦੀ ਗੜ੍ਹੀ, ਮਾਛੀਵਾੜੇ ਦਾ ਜੰਗਲ, ਉੱਥੋਂ ਉੱਚ ਦੇ ਪੀਰ ਬਣ ਕੇ ਰਾਏ ਕੋਟ ਰਾਏ ਕੱਲੇ ਤੱਕ ਦਾ ਇੱਕ ਇੱਕ ਪੜਾਅ ਆਪਾਂ ਇਹ ਸਾਂਝਾ ਕੀਤਾ। ਤੇ ਦੂਸਰਾ ਪੜਾਅ ਜਿਹੜਾ ਹੈ ਉਹ ਛੇ ਔਰ ਸੱਤ ਪੋਹ ਦੀ ਦਰਮਿਆਨ ਪਰਿਵਾਰ ਵਿਛੋੜਾ ਹੋਇਆ, ਜਿਹਦੇ ਵਿੱਚੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰੀ ਜੀ, ਇਹ ਇਸ ਕਾਫਲੇ ਨਾਲੋਂ ਵਿਛੜ ਕੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਇੱਕ ਰਾਤ ਕੱਟਦੇ ਆ, ਉੱਥੇ ਪ੍ਰਸ਼ਾਦਾ ਛਕਦੇ ਆ। ਅੱਠ ਪੋਹ ਦੀ ਰਾਤ ਗੰਗੂ ਦੇ ਘਰ ਕੱਟਦੇ ਆ ਤੇ ਗੰਗੂ ਇੱਕ ਰਾਤ ਵਿੱਚ ਹੀ ਪਹਿਲਾਂ ਮਹਿਮਾਨ ਨਵਾਜ਼ੀ ਕੀਤੀ, ਫਿਰ ਚੋਰ ਬਣਿਆ, ਦਿਨ ਚੜ੍ਹਦੇ ਨੂੰ ਮੁਖਬਰ ਬਣਿਆ, ਇਹੋ ਜਿਹਾ ਡੰਗ ਮਾਰ ਗਿਆ, ਆਪਣੇ ਆਪ ਨੂੰ ਸਦਾ ਲਈ ਕਲੰਕਿਤ ਕਰ ਗਿਆ। ਜਦੋਂ ਤੱਕ ਇਹ ਸੰਸਾਰ ਰਹੇਗਾ, ਜਿੱਥੇ ਸਾਹਿਬਜ਼ਾਦਿਆਂ ਦੇ ਸੋਹਲੇ ਗਾਏ ਜਾਣਗੇ, ਜਿੱਥੇ ਬਾਬੇ ਮੋਤੀ ਰਾਮ ਦੇ ਚਰਨਾਂ ਤੇ ਅਸੀਂ ਮੱਥਾ ਟੇਕਦੇ ਆ, ਜਿੱਥੇ ਬਾਬਾ ਟੋਡਰਮਲ ਜੀ ਨੂੰ ਅਸੀਂ ਮੱਥਾ ਟੇਕਦੇ ਆ, ਜਿੱਥੇ ਉਸ ਕੁੰਮੇ ਮਾਸ਼ਕੀ ਨੂੰ ਅਸੀਂ ਨਮਸਕਾਰ ਕਰਦੇ ਆ, ਉਸ ਬੀਬੀ ਲక్ష్ਮੀ ਨੂੰ ਨਮਸਕਾਰ ਕਰਦੇ ਆ ਜਿਨੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਛਕਾਇਆ, ਉੱਥੇ ਇਸ ਗੰਗੂ ਪਾਪੀ ਨੂੰ ਲਾਹਣਤਾਂ ਪੈਂਦੀਆਂ ਹੀ ਰਹਿਣਗੀਆਂ, ਸੁੱਚਾ ਨੰਦ ਨੂੰ ਲਾਹਣਤਾਂ ਪੈਂਦੀਆਂ ਹੀ ਰਹਿਣਗੀਆਂ। ਇਹਨਾਂ ਨੂੰ ਹਰ ਸਾਲ ਜਦੋਂ ਵੀ ਇਹ ਦਿਨ ਆਉਣਗੇ ਲਾਹਣਤਾਂ ਪੈਣਗੀਆਂ, ਕਿਉਂਕਿ ਵੱਡੇ ਪਾਪ ਕਰ ਗਏ, ਇੱਕ ਲੋਭ ਲਾਲਚ ਵਸ ਹੋ ਗਏ, ਉਸ ਮਾਇਆ ਦੇ ਪਿੱਛੇ ਲੱਗ ਕੇ, ਉਸ ਮਾਇਆ ਦੇ ਰੰਗ 'ਚ ਇਹੋ ਜਿਹੇ ਰੰਗੇ ਹੋਏ ਨੇ। ਇਹ ਆਪਣਾ ਜੀਵਨ ਕਲੰਕਿਤ ਕੀਤਾ, ਆਪਣਾ ਖਾਨਦਾਨ ਕਲੰਕਿਤ ਕੀਤਾ, ਆਪਣੀਆਂ ਵੰਸ਼ਾਂ ਖਤਮ ਕਰ ਲਈਆਂ ਤੇ ਐਡਾ ਕਾਲੇ ਅੱਖਰਾਂ ਵਿੱਚ ਆਪਣਾ ਨਾਮ ਇਤਿਹਾਸ ਦੀ ਤਵਾਰੀਖ 'ਚ ਲਿਖਾ ਲਿਆ। ਇਹ ਸਾਰੀ ਉਮਰ ਲਾਹਣਤਾਂ ਹੁਣ ਇਹਨਾਂ ਨੂੰ ਲੈਣੀਆਂ ਹੀ ਪੈਣਗੀਆਂ। ਮਾਤ ਗੁਜਰੀ ਜੀ ਨੂੰ ਗ੍ਰਿਫਤਾਰ ਕਰਵਾਉਂਦਾ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਉਂਦਾ, ਨੌ ਪੋਹ ਨੂੰ ਮੋਰਿੰਡੇ ਕੋਤਵਾਲੀ ਚ ਲਿਜਾਇਆ ਜਾਂਦਾ ਹੈ। ਨੌ ਪੋਹ ਦੀ ਰਾਤ ਮੋਰਿੰਡੇ ਕੋਤਵਾਲੀ ਚ ਕੱਟਦੇ ਆ ਤੇ ਦੂਸਰੇ ਪਾਸੇ ਵਜ਼ੀਰ ਖਾਨ ਚਮਕੌਰ ਦੀ ਗੜ੍ਹੀ ਦਾ ਜੰਗ ਹਾਰ ਕੇ ਵਾਪਸ ਸਰਹੰਦ ਆਉਂਦਾ ਹੈ। ਇਹਨਾਂ ਨੇ ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਲੜੀਆਂ। ਵਜ਼ੀਰ ਖਾਨ ਸੋਚਦਾ ਫਿਰ ਰਿਹਾ ਕਿ ਬਣ ਕੀ ਗਿਆ ਸਾਡੇ ਨਾਲ, ਅਸੀਂ ਚੌਦਾਂ ਜੰਗਾਂ ਗੁਰੂ ਨਾਲ ਲੜੀਆਂ, ਚੌਦਾਂ ਵਿੱਚ ਹੀ ਅਸੀਂ ਹਾਰੇ ਤੇ ਚੌਦਾਂ ਵਿੱਚ ਗੁਰੂ ਜਿੱਤਿਆ। ਚੌਦਵੀਂ ਚਲੋ ਜੰਗ ਆਉਣੀ ਹੈ ਹਲੇ, ਹੁਣ ਤੱਕ ਦੀਆਂ ਤੇਰਾਂ ਜੰਗਾਂ ਹੋ ਚੁੱਕੀਆਂ ਛੋਟੀਆਂ ਵੱਡੀਆਂ ਮਿਲਾ ਕੇ। ਸਭ ਤੋਂ ਵੱਡਾ ਜੰਗ ਇਹਦੇ ਵਿੱਚ ਚਮਕੌਰ ਦਾ ਹੋਇਆ, ਹੋਰ ਨਿੱਕੀਆਂ ਨਿੱਕੀਆਂ ਲੜਾਈਆਂ ਵੀ ਹੋਈਆਂ। ਚੌਦਵਾਂ ਤੇ ਆਖਰੀ ਜੰਗ ਖਿਦਰਾਣੇ ਦੀ ਢਾਬ ਦਾ ਮੁਕਤਸਰ ਸਾਹਿਬ ਦਾ।
ਹੁਣ ਤੱਕ ਦੀਆਂ ਸਾਰੀਆਂ ਜੰਗਾਂ ਨੂੰ ਸੋਚ ਰਿਹਾ ਹੈ, ਭੰਗਾਣੀ ਤੋਂ ਲੈ ਕੇ, ਭੰਗਾਣੀ ਦਾ ਪਹਿਲਾ ਜੰਗ ਹੈ, ਉੱਥੋਂ ਲੈ ਕੇ ਵਜ਼ੀਰ ਖਾਨ ਸੋਚ ਰਿਹਾ ਅਸੀਂ ਪਹਾੜੀ ਰਾਜਿਆਂ ਨੇ ਵੀ ਹਮਲੇ ਕੀਤੇ, ਅਸੀਂ ਵੀ ਹਮਲੇ ਕੀਤੇ, ਬੜੇ ਤਰੀਕਿਆਂ ਨਾਲ ਕੀਤੇ। ਗੁਰੂ ਛੋਟੇ ਛੋਟੇ ਜਦੋਂ ਕਾਫਲੇ ਜਥਿਆਂ ਦੇ ਵਿੱਚ ਆਲੇ ਦੁਆਲੇ ਆਪਣੇ ਸਿੱਖਾਂ ਸੇਵਕਾਂ ਦੇ ਵਿੱਚ ਰਿਹਾ ਸੀ, ਅਸੀਂ ਉਦੋਂ ਵੀ ਦਾਅ ਲਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਗੁਰੂ ਉਦੋਂ ਵੀ ਜਿੱਤ ਗਿਆ, ਅਸੀਂ ਉਦੋਂ ਵੀ ਹਾਰੇ। ਫਿਰ ਜਿਹੜੇ ਅਸੀਂ ਆਪਣੇ ਸੂਰਮੇ ਗੁਰੂ ਦਾ ਸਿਰ ਵੱਢਣ ਲਈ ਭੇਜੇ, ਉਹ ਆਪਣੇ ਹੀ ਸਿਰ ਗੁਰੂ ਦੇ ਚਰਨਾਂ 'ਚ ਭੇਟ ਕਰ ਆਏ। ਗੁਰੂ ਦੇ ਸੇਵਕ ਪੀਰ ਫਕੀਰ ਬਣ ਗਏ ਸੈਦ ਖਾਂ ਵਰਗੇ। ਅਸੀਂ ਮਸਤ ਹਾਥੀਆਂ ਨੂੰ ਸੱਤ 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 ਤਵੀਆਂ ਮੱਥੇ ਤੇ ਬੰਨ੍ਹ ਕੇ ਸ਼ਰਾਬ ਪਿਲਾ ਕੇ ਲੋਹਗੜ੍ਹ ਵਰਗੇ ਕਿਲਿਆਂ ਦੇ ਦਰਵਾਜ਼ੇ ਤੋੜਨ ਭੇਜਿਆ। ਗੁਰੂ ਤਾਂ ਵੀ ਆਪਣੇ ਹਾਥੀਆਂ ਵਰਗੇ ਸਿੱਖਾਂ ਨੂੰ ਸਾਹਮਣੇ ਕੱਲੇ ਕੱਲੇ ਨੂੰ ਭੇਜਦਾ, ਉਹ ਇਹੋ ਜਿਹੇ ਪੈਂਤੜੇ ਖੇਡ ਕੇ ਬਰਸ਼ੀ ਨਾਗਣੀ ਬਰਸ਼ਾ ਮਾਰਦੇ ਆ, ਸਾਡਾ ਹੀ ਹਾਥੀ ਸਾਡੇ ਹੀ ਬੰਦਿਆਂ ਨੂੰ ਮਾਰ ਜਾਂਦਾ। ਫਿਰ ਅਸੀਂ ਇੰਨਾ ਵੱਡਾ ਘੇਰਾ ਪਾਇਆ ਅਨੰਦਪੁਰ ਨੂੰ, ਸੱਤ ਮਹੀਨੇ ਘੇਰਾ ਪਾਇਆ। ਮੈਂ ਆਪਣੇ ਬੰਦਿਆਂ ਨੂੰ ਤਿੰਨ ਤਿੰਨ ਵਕਤ ਦੀ ਰੋਟੀ ਦਿੱਤੀ, ਸ਼ਰਾਬ ਕਬਾਬ ਦਿੱਤਾ, ਸਾਰਾ ਪ੍ਰਬੰਧ ਦਿੱਤਾ, ਪੈਸੇ ਤਨਖਾਹਾਂ ਦਿੱਤੀਆਂ। ਗੁਰੂ ਦੇ ਅੰਦਰ ਸਿੱਖਾਂ ਨੂੰ ਤਾਂ ਇੱਕ ਵਕਤ ਦੀ ਵੀ ਰੋਟੀ ਨਹੀਂ ਸੀ ਮਿਲ ਰਹੀ, ਉਹ ਤਾਂ ਵੀ ਨਹੀਂ ਹਾਰੇ। ਸਾਡੇ ਬੰਦੇ ਕਾਹਲ ਕਰ ਰਹੇ ਸੀ ਵੀ ਜਲਦੀ ਇਹ ਘੇਰਾ ਖਤਮ ਹੋਵੇ, ਅਸੀਂ ਘਰਾਂ ਨੂੰ ਜਾਈਏ। ਨਾ ਗੁਰੂ ਡਰਿਆ, ਨਾ ਡੋਲਿਆ, ਨਾ ਇਹਦੇ ਸਿੱਖ ਡਰੇ, ਨਾ ਇਹਦੇ ਸਿੱਖ ਡੋਲੇ। ਫਿਰ ਅਸੀਂ ਝੂਠਾ ਵਾਅਦਾ ਕਰਕੇ ਇੱਕ ਧੋਖਾ ਕੀਤਾ, ਫਰੇਬ ਕੀਤਾ, ਗੁਰੂ ਨੂੰ ਕਿਲਿਆਂ ਚੋਂ ਬਾਹਰ ਕੱਢ ਲਿਆ, ਰੜੇ ਮੈਦਾਨਾਂ 'ਚ ਆ ਗਏ। ਅਸੀਂ ਸਰਸਾ ਦੇ ਉੱਪਰ ਚਾਰ ਚੁਫੇਰਿਓਂ ਸਾਂਝਾ ਹਮਲਾ ਕੀਤਾ, ਗੁਰੂ ਗੋਬਿੰਦ ਸਿੰਘ ਸਾਡੇ ਫਿਰ ਵੀ ਹੱਥ ਨਹੀਂ ਆਇਆ, ਨਾ ਕੋਈ ਉਹਦੇ ਪਰਿਵਾਰ ਦਾ ਜੀ ਸਾਡੇ ਹੱਥ ਆਇਆ। ਅਸੀਂ ਫਿਰ ਵੀ ਨਾ ਟਲੇ। ਅਸੀਂ ਚਮਕੌਰ ਦੀ ਗੜ੍ਹੀ ਨੂੰ ਦਸ ਲੱਖ ਦੀ ਫੌਜ ਨੇ ਘੇਰਾ ਪਾਇਆ, ਗੁਰੂ ਗੋਬਿੰਦ ਸਿੰਘ ਉੱਥੋਂ ਵੀ ਬਚ ਕੇ ਨਿਕਲ ਗਿਆ। ਲੱਖਾਂ ਰੁਪਈਆ ਸਾਡਾ ਖਰਚਾ ਹੋ ਗਿਆ, ਲੱਖਾਂ ਦੀ ਗਿਣਤੀ ਸਾਡੇ ਬੰਦੇ ਮਰ ਗਏ, ਕਿੰਨਾ ਮਾਲ ਅਸਬਾਬ ਦਾ ਨੁਕਸਾਨ ਹੋ ਗਿਆ। ਅਸੀਂ ਲੋਕਾਂ ਨੂੰ ਮੂੰਹ ਕਿਵੇਂ ਦਿਖਾਉਣਾ ਹੈ? ਲੋਕਾਂ ਨੂੰ ਮੂੰਹ ਕਿਵੇਂ ਦਿਖਾਉਣਾ ਵੀ ਇੰਨਾ ਕੁਛ ਕਰਨ ਤੋਂ ਬਾਅਦ ਵੀ ਤੁਸੀਂ ਗੁਰੂ ਨੂੰ ਨਾ ਫੜ ਸਕੇ, ਨਾ ਕਤਲ ਕਰ ਸਕੇ, ਇੰਨਾ ਖਰਚਾ ਕੀਤਾ, ਇੰਨੀਆਂ ਲੱਖਾਂ ਦੀ ਗਿਣਤੀ 'ਚ ਫੌਜਾਂ, ਗੁਰੂ ਕੋਲ ਤਾਂ ਚਾਲੀ ਜਣੇ ਸੀ, ਉਹ ਵੀ ਕਈ ਮਹੀਨਿਆਂ ਦੇ ਭੁੱਖੇ, ਠੰਡ ਸ਼ਿੱਦਤ ਦੀ ਪੈ ਰਹੀ ਆ, ਫਿਰ ਵੀ ਉਹ ਜੇਤੂ ਜਰਨੈਲ ਬਣ ਕੇ ਨਿਕਲ ਗਏ। ਵਜ਼ੀਰ ਖਾਨ ਬਸ ਆਹ ਗੱਲਾਂ ਨਾਲ ਕਲਪਿਆ ਪਿਆ, ਸੋਚੀ ਜਾਂਦਾ, ਚਲਾ ਚਲਾ ਚੀਜ਼ਾਂ ਮਾਰਦਾ, ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰ ਰਿਹਾ। ਪਿੰਡਾਂ ਚ ਐਲਾਨ ਕਰ ਦਿੱਤੇ ਵੀ ਕੋਈ ਵੀ ਗੁਰੂ ਜਾਂ ਉਹਦੇ ਪਰਿਵਾਰ ਦੀ ਦੱਸ ਪਾਏ, ਬਹੁਤ ਵੱਡੇ ਮਾਨ ਸਨਮਾਨ ਇਨਾਮ ਮਿਲਣਗੇ, ਜਿਹੜਾ ਉਹਨਾਂ ਨੂੰ ਜਗ੍ਹਾ ਦੇਗਾ, ਪੁਸ਼ਤ ਪਨਾਹੀ ਕਰੇਗਾ, ਸਜ਼ਾਵਾਂ ਵੀ ਭਾਰੀਆਂ ਮਿਲਣਗੀਆਂ। ਇਹੋ ਜਿਹੇ ਐਲਾਨ ਪਿੰਡਾਂ ਤੱਕ ਕਰਾ ਦਿੱਤੇ। ਤੇ ਅਚਾਨਕ ਦਸ ਪੋਹ ਦਾ ਦਿਨ ਹੈ, ਨੌ ਪੋਹ ਦਾ ਦਿਨ ਹੈ, ਤੇ ਚਾਰ ਬੰਦੇ ਜਾਂਦੇ ਆ, ਜਾਨੀ ਖਾਂ, ਮਾਨੀ ਖਾਂ ਮੋਰਿੰਡੇ ਦੇ ਕੋਤਵਾਲ, ਗੰਗੂ ਪਾਪੀ, ਉਹਦੇ ਪਿੰਡ ਦਾ ਚੌਧਰੀ, ਜਿਵੇਂ ਆਪਾਂ ਸਰਪੰਚ ਕਹਿ ਲਈਏ, ਚਾਰ ਬੰਦੇ ਘੋੜਿਆਂ ਤੇ ਮੋਰਿੰਡੇ ਤੋਂ ਸਰਹੰਦ ਜਾ ਕੇ ਸੁਨੇਹਾ ਭੇਜ ਦਿਆ ਕਿ ਵਜ਼ੀਰ ਖਾਨ ਨੂੰ ਕਹੋ ਅਸੀਂ ਮਿਲਣਾ, ਬੜਾ ਜ਼ਰੂਰੀ ਕੰਮ ਹੈ। ਬਾਹਰ ਜਿਹੜੇ ਦਰਬਾਨ ਸੀ ਉਹ ਕਹਿੰਦੇ ਵੀ ਅੱਜ ਬਹੁਤ ਗੁੱਸੇ 'ਚ ਆ, ਉਹਨੇ ਮਨਾ ਕੀਤਾ ਕਿਸੇ ਨੂੰ ਨਹੀਂ ਮਿਲਣਾ, ਕੋਈ ਆਵੇ ਮੋੜ ਦਿਓ ਸਾਰਿਆਂ ਨੂੰ। ਕਹਿੰਦੇ ਨਹੀਂ, ਅਸੀਂ ਸਮਝਦੇ ਹਾਂ ਉਹ ਗੁੱਸੇ 'ਚ ਕਿਉਂ ਆ, ਵੀ ਚਮਕੌਰ ਦੀ ਗੜ੍ਹੀ 'ਚੋਂ ਐਡਾ ਵੱਡਾ ਘੇਰਾ ਪਾ ਕੇ ਵੀ ਗੁਰੂ ਨੂੰ ਫੜ ਨਹੀਂ ਸਕੇ, ਨਾ ਉਹਦੇ ਪਰਿਵਾਰ ਦਾ ਕੋਈ ਫੜ ਸਕੇ, ਹਾਰ ਕੇ ਆਇਆ ਸੀ, ਉਹਦਾ ਗੁੱਸਾ ਸਮਝਦੇ ਹਾਂ, ਉਦਾਸ ਕਿਉਂ ਅਸੀਂ ਸਮਝਦੇ ਹਾਂ, ਪਰ ਜਿਹੜੀ ਖਬਰ ਅਸੀਂ ਲੈ ਕੇ ਆਏ ਹਾਂ ਇਸ ਖਬਰ ਨੇ ਉਹਦੀਆਂ ਉਦਾਸੀਆਂ ਖੁਸ਼ੀ 'ਚ ਬਦਲ ਦੇਣੀਆਂ ਨੇ, ਇਸ ਖਬਰ ਨੇ ਉਹਦਾ ਗੁੱਸਾ ਪ੍ਰੇਮ 'ਚ ਬਦਲ ਦੇਣਾ ਹੈ। ਕਹਿੰਦੇ ਸਾਨੂੰ ਦੱਸ ਦਿਓ। ਕਹਿੰਦੇ ਤੁਹਾਨੂੰ ਨਹੀਂ ਦੱਸਣਾ, ਉਸੇ ਨੂੰ ਹੀ, ਵਜ਼ੀਰ ਖਾਨ ਨੂੰ ਦੱਸਣਾ, ਤੁਸੀਂ ਸਮਾਂ ਲੈ ਕੇ ਦਿਓ। ਵਜ਼ੀਰ ਖਾਨ ਨੂੰ ਕਿਹਾ ਜੀ ਬੰਦੇ ਆਏ ਆ, ਜਿੱਦ ਕਰ ਰਹੇ ਆ ਵੀ ਕੋਈ ਇਹੋ ਜਿਹੀ ਖਬਰ ਹੈ ਕਿ ਜਿਹਨੂੰ ਸੁਣ ਕੇ ਤੁਹਾਡੀਆਂ ਖੁਸ਼ ਗਮੀਆਂ ਖੁਸ਼ੀਆਂ 'ਚ ਬਦਲ ਜਾਣਗੀਆਂ, ਤੁਹਾਡੀਆਂ ਇਹ ਉਦਾਸੀਆਂ ਖੁਸ਼ੀਆਂ 'ਚ ਬਦਲ ਜਾਣਗੀਆਂ। ਵਜ਼ੀਰ ਖਾਨ ਨੇ ਪਹਿਲਾਂ ਤਾਂ ਜਵਾਬ ਦਿੱਤਾ, ਬਾਅਦ 'ਚ ਕਹਿੰਦਾ ਚਲੋ ਬੁਲਾ ਲਓ ਕੌਣ ਨੇ, ਗੱਲ ਸੁਣ ਲੈਂਦੇ ਆ। ਇਹ ਚਾਰੇ ਜਾਣੇ ਸਾਹਮਣੇ ਗਏ। ਗੰਗੂ ਨੇ, ਇਸ ਪਾਪੀ ਨੇ, ਇਸ ਦਗੇਬਾਜ਼, ਇਸ ਮਕਾਰ ਨੇ ਚਾਰ ਮਾਇਆ ਦੇ ਟੁਕੜਿਆਂ ਪਿੱਛੇ ਪਾਪ ਧਰੋਹ ਕਮਾਉਣ ਵਾਲੇ, ਜਿਹਨੂੰ ਦਾਦੀ ਮਾਂ ਨੇ ਕਿਹਾ ਸੀ ਗੰਗਿਆ ਤੂੰ ਇਸ ਮਾਇਆ ਪਿੱਛੇ ਐਡਾ ਜ਼ੁਲਮ ਕਮਾ ਗਿਆ, ਤੇ ਗੱਲ ਯਾਦ ਰੱਖੀ, ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ, ਇਸ ਮਾਇਆ ਨੇ ਤੇਰੇ ਨਾਲ ਨਹੀਂ ਤੁਰਨਾ। ਇਹ ਮਾਇਆ ਕਿਸੇ ਦੀ ਸਕੀ ਨਹੀਂ ਜਿਹਦੇ ਬਦਲੇ ਤੂੰ ਐਡਾ ਪਾਪ ਕਮਾ ਗਿਆ। ਅੱਜ ਉਹ ਪਾਪੀ ਅੱਗੇ ਹੋ ਕੇ ਬਾਦਸ਼ਾਹ ਦਾ ਰੁਤਬਾ ਬੁਲੰਦ ਰਹੇ, ਸਲਾਮ ਦੁਆ ਕੀਤੀ। ਕਹਿੰਦਾ ਨਵਾਬ ਵਜ਼ੀਰ ਖਾਨ, ਜਿਹੜਾ ਕੰਮ ਤੁਸੀਂ ਅਨੰਦਪੁਰ ਨੂੰ ਸੱਤ ਮਹੀਨੇ ਘੇਰਾ ਪਾ ਕੇ ਨਹੀਂ ਕਰ ਸਕੇ, ਜਿਹੜਾ ਕੰਮ ਤੁਸੀਂ ਸਰਸਾ ਦੇ ਖੁੱਲੇ ਰੜੇ ਮੈਦਾਨਾਂ 'ਚ ਚਾਰ ਚੁਫੇਰਿਓਂ ਹਮਲਾ ਕਰਕੇ ਨਹੀਂ ਕਰ ਸਕੇ, ਜਿਹੜਾ ਕੰਮ ਤੂੰ ਦਸ ਲੱਖ ਦੀ ਫੌਜ ਲੈ ਕੇ ਦਿੱਲੀ ਦੀ ਸ਼ਾਹੀ ਫੌਜ ਤੱਕ ਬੁਲਾ ਕੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਕੇ ਨਹੀਂ ਕਰ ਸਕੇ, ਉਹ ਕੰਮ ਮੈਂ ਕਰ ਦਿੱਤਾ ਹੈ। ਕੀ ਕੀਤਾ ਤੂੰ? ਮੇਰੇ ਕਬਜ਼ੇ 'ਚ ਮੇਰੇ ਘਰ ਗੁਰੂ ਗੋਬਿੰਦ ਸਿੰਘ ਦੀ ਮਾਂ ਆਈ, ਛੋਟੇ ਸਾਹਿਬਜ਼ਾਦੇ ਆਏ, ਤੇ ਮੈਂ ਤੇਰੇ ਆ ਦੋ ਕੋਤਵਾਲਾਂ ਨੂੰ ਗ੍ਰਿਫਤਾਰ ਕਰਾ ਦਿੱਤੇ ਆ। ਦੋ ਸੌ ਰੁਪਈਆ ਇਨਾਮ ਵੀ ਦਿੱਤਾ ਉਹਨੂੰ। ਇੱਕੇ ਦਮ ਵਜ਼ੀਰ ਖਾਨ ਖੁਸ਼ ਹੋਇਆ, ਖੁਸ਼ੀ ਦੀ ਲਹਿਰ ਆਈ ਤੇ ਉਹ ਕਹਿੰਦਾ ਜਿਸ ਗੁਰੂ ਨੂੰ ਤੂੰ ਐਡਾ ਘੇਰਾ ਪਾ ਕੇ ਨਹੀਂ ਨਾ ਫੜ ਸਕਿਆ, ਹੁਣ ਦੇਖੀ ਗੁਰੂ ਗੋਬਿੰਦ ਸਿੰਘ ਆ ਕੇ ਕਿਵੇਂ ਤੇਰੀਆਂ ਮਿੰਨਤਾਂ ਕਰੇਗਾ। ਕਿਉਂਕਿ ਹਰ ਕੋਈ ਆਪਣੀ ਮਾਂ ਨੂੰ ਵੀ ਪਿਆਰ ਕਰਦਾ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਿਆਰ ਕਰਦਾ ਹੈ। ਮਾਪਿਆਂ ਔਰ ਬੱਚਿਆਂ ਲਈ ਤਾਂ ਬੰਦਾ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੋ ਜਾਂਦਾ ਹੈ। ਅੱਜ ਉਹਦੇ ਬੱਚੇ ਵੀ ਸਾਡੇ ਕੋਲ ਨੇ, ਉਹਦੀ ਬਿਰਧ ਮਾਤਾ ਵੀ ਸਾਡੇ ਕੋਲ ਹੈ। ਆਪਣੇ ਆਪ ਗੁਰੂ ਗੋਬਿੰਦ ਸਿੰਘ ਆ ਕੇ ਕਹੇਗਾ, ਵਜ਼ੀਰ ਖਾਨ ਜਿਹੜੀ ਸਜ਼ਾ ਦੇਣੀ ਆ ਤੂੰ ਮੈਨੂੰ ਦੇ, ਮੇਰੇ ਬੱਚਿਆਂ ਨੂੰ ਵੀ ਛੱਡ ਦੇ, ਮੇਰੀ ਮਾਂ ਨੂੰ ਵੀ ਛੱਡ ਦੇ।
ਆਪ ਚੱਲ ਕੇ ਆਏਗਾ। ਇਹ ਇਹਨਾਂ ਦਾ ਭੁਲੇਖਾ ਹੈ, ਇਹ ਇਹਨਾਂ ਦਾ ਭਰਮ ਹੈ। ਵਜ਼ੀਰ ਖਾਨ ਨੇ ਕਿਹਾ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਸਾਹਿਬਜ਼ਾਦਿਆਂ ਨੂੰ, ਉਸ ਮਾਤਾ ਨੂੰ ਸਰਹੰਦ ਲਿਆਂਦਾ ਜਾਏ, ਦਰਬਾਰ 'ਚ ਪੇਸ਼ ਕੀਤਾ ਜਾਏ। ਲਓ ਦਸ ਪੋਹ ਨੂੰ ਘੋੜਿਆਂ ਤੇ ਰਥਾਂ 'ਚ ਸਵਾਰ ਹੋ ਕੇ ਜਿਹੜਾ ਇਹਨਾਂ ਨੂੰ ਕੋਤਵਾਲ ਮੋਰਿੰਡੇ ਦੀ ਕੋਤਵਾਲੀ ਚੋਂ ਧੰਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਉਸੇ ਸੰਗੀਨ ਪਹਿਰਿਆਂ 'ਚ, ਸਖਤ ਪਹਿਰਿਆਂ 'ਚ, ਇੱਕ ਫੌਜੀ ਦਸਤੇ ਦੇ ਪਹਿਰੇ ਵਿੱਚ ਸਰਹੰਦ ਲੈ ਕੇ ਜਾ ਰਹੇ ਆ। ਸਾਹਿਬਜ਼ਾਦੇ ਪੁੱਛ ਰਹੇ ਆ, ਮਾਂ ਅਸੀਂ ਕਿੱਥੇ ਜਾ ਰਹੇ ਆ? ਇਸ ਰਾਹ ਤੇ ਸਾਨੂੰ ਸਾਡਾ ਕੋਈ ਮਿਲੇਗਾ? ਸਾਡੇ ਪਿਤਾ ਜੀ ਮਿਲਣਗੇ, ਸਾਡੇ ਭਰਾ ਮਿਲਣਗੇ, ਸਾਡੀਆਂ ਮਾਵਾਂ ਮਿਲਣਗੀਆਂ, ਸਾਡਾ ਕੋਈ ਸਿੱਖ ਮਿਲੇਗਾ? ਮਾਂ ਗੁਜਰੀ ਕਹਿੰਦੀ, ਮੇਰੇ ਲਾਲੋ ਹੁਣ ਤਾਂ ਬਸ ਰੱਬ ਦਾ ਭਾਣਾ ਮੰਨੋ। ਇਹ ਜਿਹੜੇ ਰਾਹ, ਇਹ ਮਿਲਾਪ ਦੇ ਰਾਹ ਨਹੀਂ, ਇਹ ਮੌਤ ਦੇ ਰਾਹ ਨੇ। ਇਹ ਤੁਹਾਨੂੰ ਰਸਤਾ ਤੁਹਾਡੇ ਦਾਦੇ ਤੱਕ ਤਾਂ ਲੈ ਜਾਏਗਾ, ਇਹ ਰਸਤਾ ਤੁਹਾਨੂੰ ਤੁਹਾਡੇ ਪਿਤਾ ਤੱਕ ਨਹੀਂ ਲੈ ਕੇ ਜਾਏਗਾ, ਇਹ ਰਸਤਾ ਤੁਹਾਨੂੰ ਅਨੰਦਪੁਰ ਨਹੀਂ ਲੈ ਕੇ ਜਾਏਗਾ, ਇਹ ਰਸਤਾ ਤੁਹਾਨੂੰ ਸੱਚਖੰਡ ਲੈ ਕੇ ਜਾਏਗਾ। ਫਤਿਹ ਸਿੰਘਾ ਤੂੰ ਛੋਟਾ ਜਿਹਾ ਕਹਿੰਦਾ ਸੀ ਨਾ ਮੈਂ ਸੱਚਖੰਡ ਜਾਣਾ, ਇਹ ਰਸਤਾ ਸੱਚਖੰਡ ਨੂੰ ਹੀ ਜਾਂਦਾ। ਜਿਹੜੇ ਰਾਹ ਤੇ ਆਪਾਂ ਚੱਲੇ ਆ, ਇੱਥੇ ਸਾਡਾ ਹੋ ਸਕਦਾ ਕੋਈ ਪਰਿਵਾਰ ਦਾ ਜੀ ਨਾ ਮਿਲੇ, ਜਿਨ੍ਹਾਂ ਨੇ ਮਿਲਣਾ ਉਹ ਸਾਡੇ ਆਪਣੇ ਨਹੀਂ ਹੋਣਗੇ, ਇਹਨਾਂ ਨੇ ਤਾਂ ਇਹ ਤੁਹਾਡੇ ਖੂਨ ਦੇ ਪਿਆਸੇ ਲੋਕ ਨੇ। ਲਓ ਦਸ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਲੈ ਕੇ ਪਹੁੰਚਦੇ ਆ ਸਰਹੰਦ। ਇੱਕ ਉੱਥੇ ਪਿੱਪਲ ਦਾ ਜ਼ਿਕਰ ਹੈ, ਉਸ ਪਿੱਪਲ ਦੇ ਥੱਲੇ ਤਿੰਨਾਂ ਜਾਣਿਆਂ ਨੂੰ ਬਿਠਾਇਆ ਗਿਆ। ਵਜ਼ੀਰ ਖਾਨ ਨੇ ਦਰਬਾਰ ਲਾਉਣ ਦਾ ਹੁਕਮ ਕੀਤਾ। ਆਲੇ ਦੁਆਲੇ ਲੋਕ ਬੜੇ ਬੜੀ ਭੀੜ ਇਕੱਠੀ ਕੀਤੀ ਕਿ ਮੈਂ ਆਪਣੀ ਤਾਕਤ ਲੋਕਾਂ ਨੂੰ ਦਿਖਾ ਸਕਾਂ ਕਿ ਵਜ਼ੀਰ ਖਾਨ ਜਦੋਂ ਆਪਣੀ ਆਈ ਤੇ ਆਉਂਦਾ ਫਿਰ ਕਿੱਥੋਂ ਤੱਕ ਉਹ ਜ਼ੁਲਮ ਦੀ ਇੰਤਹਾ ਕਰ ਦਿੰਦਾ। ਅੱਜ ਦੁਨੀਆ ਨੂੰ ਸੁਨੇਹਾ ਦੇਣਾ ਚਾਹੁੰਦਾ, ਆਪਣੀ ਦਹਿਸ਼ਤ ਫੈਲਾਉਣੀ ਚਾਹੁੰਦਾ। ਸਾਹਿਬਜ਼ਾਦੇ ਮਾਤ ਗੁਜਰੀ ਦੇ ਇੱਕ ਪਿੱਪਲ ਥੱਲੇ ਬੈਠੇ ਆ, ਦਰਬਾਰ ਲਾਇਆ ਗਿਆ ਤੇ ਵਜ਼ੀਰ ਖਾਨ ਕਹਿੰਦਾ ਉਹਨਾਂ ਦੀ ਮਾਤਾ ਨੂੰ ਨਾ ਨਾਲ ਲੈ ਕੇ ਆਇਓ, ਕੱਲੇ ਬੱਚਿਆਂ ਨੂੰ ਲੈ ਕੇ ਆਇਓ, ਕਿਉਂਕਿ ਆਪਾਂ ਬੱਚਿਆਂ ਨੂੰ ਡਰਾ ਲੈਣਾ ਹੈ, ਆਪਣੀ ਗੱਲ ਮਨਾ ਲੈਣੀ ਹੈ ਤੇ ਮਾਤਾ ਨੇ ਤਾਂ ਮਜਬੂਰੀ ਚ ਆ ਹੀ ਜਾਣਾ, ਉਹਨਾਂ ਦੇ ਸਿੱਖਾਂ ਸੇਵਕਾਂ ਨੇ ਆ ਜਾਣਾ। ਸਾਹਿਬਜ਼ਾਦਿਆਂ ਨੂੰ ਸਿਪਾਹੀ ਅੱਜ ਦਸ ਪੋਹ ਨੂੰ ਹੀ ਇੱਕ ਛੋਟੀ ਜਿਹੀ ਪੇਸ਼ੀ ਆ, ਕੋਈ ਲੰਬਾ ਚੌੜਾ ਇਹਦੇ ਚ ਸਵਾਲ ਜਵਾਬ ਨਹੀਂ ਹੈ, ਦਰਬਾਰ ਵਿੱਚ ਲੈ ਕੇ ਗਏ ਤੇ ਲੈ ਕੇ ਜਾ ਰਹੇ ਆ, ਰਸਤੇ 'ਚ ਸਮਝਾਉਂਦੇ ਜਾ ਰਹੇ ਆ, ਬੱਚਿਓ ਇਹ ਸੂਬਾ ਸਰਹੰਦ ਹੈ, ਸਰਹੰਦ ਸੂਬੇ ਦਾ ਸੂਬੇਦਾਰ ਵਜ਼ੀਰ ਖਾਨ ਹੈ, ਤੁਸੀਂ ਜਿਵੇਂ ਹੀ ਉਹਦੇ ਸਾਹਮਣੇ ਜਾਣਾ ਹੈ ਬੜੇ ਅਦਬ ਨਾਲ ਸੀਸ ਝੁਕਾਉਣਾ ਹੈ, ਉਹਨੂੰ ਸਲਾਮ ਕਰਨੀ ਹੈ, ਬੜਾ ਖੁਸ਼ ਹੋਏਗਾ ਤੁਹਾਡੇ ਤੋਂ, ਬੜੀਆਂ ਖੁਸ਼ੀਆਂ ਤੁਹਾਨੂੰ ਦੇਵੇਗਾ ਉਹ। ਸਾਹਿਬਜ਼ਾਦੇ ਸੁਣ ਤਾਂ ਰਹੇ ਆ, ਇੱਕ ਦੂਜੇ ਕੰਨੀ ਵੇਖ ਕੇ ਥੋੜਾ ਜਿਹਾ ਹੱਸਦੇ ਵੀ ਆ ਵੀ ਇਹ ਸਾਨੂੰ ਬੱਚੇ ਹੀ ਸਮਝ ਰਹੇ ਆ। ਜਿਵੇਂ ਹੀ ਵਜ਼ੀਰ ਖਾਨ ਦੇ ਸਾਹਮਣੇ ਗਏ, ਉੱਥੇ ਸੁੱਚਾ ਨੰਦ ਪਾਪੀ ਬੈਠਾ ਹੈ, ਉਹਦੀ ਇਹ ਦੁਸ਼ਟ ਚੌਂਕੜੀ ਦੀ ਇੱਕ ਸਭਾ ਬੈਠੀ ਹੈ।
ਸਾਹਿਬਜ਼ਾਦੇ ਦਰਬਾਰ 'ਚ ਜਾਂਦੇ ਹੀ ਕੁਝ ਕਹਿੰਦੇ ਆ ਕਿ ਆਪਸ ਵਿੱਚ ਇੱਕ ਦੂਸਰੇ ਵੱਲ ਮੂੰਹ ਕੀਤਾ ਤੇ ਕੁਝ ਕਹਿੰਦੇ ਆ ਵਜ਼ੀਰ ਖਾਨ ਵੱਲ ਹੀ ਮੂੰਹ ਹੈ। ਬੜੀ ਗਰਜਵੀਂ ਆਵਾਜ਼ ਵਿੱਚ ਦੋਵਾਂ ਨੇ ਗੱਜ ਕੇ ਫਤਿਹ ਬੁਲਾਈ। ਇੱਕੇ ਦਮ ਕਚਹਿਰੀ 'ਚ ਸਨਾਟਾ ਛਾ ਗਿਆ। ਜਿੱਥੇ ਗੂੰਜ ਉੱਠੀ, ਇੱਕੇ ਦਮ ਇਹਨਾਂ ਦੇ ਚਿਹਰਿਆਂ ਤੇ ਜਿਹੜੀ ਆ ਸਿੱਕਰੀ ਆ ਗਈ ਬੁੱਲਾਂ ਤੇ ਵੀ ਹੈ। ਅਸੀਂ ਬੱਚੇ ਸਮਝਿਆ, ਸਾਰੇ ਰਸ਼ ਪਾਈ ਸਮਝਾਉਂਦੇ ਆਇਆ ਵੀ ਝੁੱਕ ਕੇ ਸਲਾਮ ਕਰਨੀ ਆ, ਸਲਾਮ ਅਲੈਕੁਮ ਕਹਿਣਾ, ਤੁਸੀਂ ਐਵੇਂ ਉਹਦਾ ਅਦਬ ਕਰਨਾ। ਇਹਨਾਂ ਨੇ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ, ਤਾਂ ਫਤਿਹ ਬੁਲਾ ਰਿਹਾ। ਸੁੱਚਾ ਨੰਦ ਨੇ ਕਿਹਾ, ਬੱਚਿਓ, ਇਹ ਤੁਹਾਡੇ ਗੁਰੂ ਪਿਤਾ ਦਾ ਆਨੰਦਪੁਰ ਦਾ ਦਰਬਾਰ ਨਹੀਂ ਜਿੱਥੇ ਤੁਸੀਂ ਫਤਿਹ ਬੁਲਾਓ। ਇਹ ਸੂਬਾ ਸਰਹੰਦ ਵਜ਼ੀਰ ਖਾਨ ਦਾ ਦਰਬਾਰ ਹੈ, ਇੱਥੇ ਫਤਿਹ ਨਹੀਂ, ਇੱਥੇ ਸਲਾਮ ਲਈ ਜਾਂਦੀ ਹੈ। ਸਾਹਿਬਜ਼ਾਦੇ ਕਹਿੰਦੇ, ਸਾਨੂੰ ਸਾਡੇ ਗੁਰੂ ਨੇ, ਸਾਡੀ ਮਾਂ ਨੇ, ਸਾਡੀ ਦਾਦੀ ਨੇ ਇਹੀ ਸਿਖਾਇਆ ਕਿ ਜਦੋਂ ਵੀ ਸਲਾਮ ਕਰਨੀ ਹੈ, ਸੀਸ ਝੁਕਾਉਣਾ ਹੈ, ਨਮਸਕਾਰ ਕਰਨੀ ਹੈ, ਜਾਂ ਤਾਂ ਪ੍ਰਮਾਤਮਾ ਅੱਗੇ ਸੀਸ ਝੁਕਾਉਣਾ ਹੈ ਤੇ ਜਾਂ ਗੁਰੂ ਅੱਗੇ ਸੀਸ ਝੁਕਾਉਣਾ ਹੈ, ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਉਣਾ। ਤੇ ਅਸੀਂ ਇਹਨੂੰ ਕਿਵੇਂ ਸੀਸ ਝੁਕਾ ਦਈਏ, ਕਿਵੇਂ ਸਲਾਮ ਕਰ ਦਈਏ? ਇਹ ਨਹੀਂ ਹੋ ਸਕਦਾ। ਵਜ਼ੀਰ ਖਾਨ ਬੋਲਿਆ, ਕਹਿੰਦਾ, ਬੱਚਿਓ, ਤੁਹਾਡੇ ਬਾਪ ਨੂੰ ਅਸੀਂ ਚਮਕੌਰ ਦੀ ਗੜ੍ਹੀ ਚ ਮਾਰ ਦਿੱਤਾ, ਤੁਹਾਡੇ ਭਰਾਵਾਂ ਨੂੰ ਮਾਰ ਦਿੱਤਾ, ਜਿੰਨੇ ਕੁ ਸਿੰਘ ਆਨੰਦਪੁਰ ਤੋਂ ਨਾਲ ਤੁਰੇ ਸੀ ਸਾਰੇ ਹੀ ਮਾਰ ਦਿੱਤੇ, ਕੋਈ ਨਹੀਂ ਬਚਿਆ, ਸਿਰਫ ਤੁਸੀਂ ਤਿੰਨ ਜਾਣੇ ਬਚੇ ਹੋ। ਤੁਹਾਡੀ ਦਾਦੀ ਹੈ, ਦੋਨੇ ਤੁਸੀਂ ਹੋ, ਤੇ ਤੁਹਾਡੀ ਆ ਉਮਰ ਮਰਨ ਦੀ ਨਹੀਂ, ਤੁਹਾਡੀ ਵਧਣ ਫੁੱਲਣ ਦੀ ਉਮਰ ਹੈ, ਹੱਸਣ ਖੇਡਣ ਦੀ ਉਮਰ ਹੈ, ਤੇ ਹੁਣ ਤੁਹਾਡਾ ਪਿੱਛੇ ਬਚਿਆ ਕੋਈ ਨਹੀਂ। ਤੇ ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਆਪਣਾ ਧਰਮ ਛੱਡ ਕੇ ਸਾਡੇ ਧਰਮ ਚ ਆ ਜਾਓ, ਦੀਨੇ ਇਸਲਾਮ ਕਬੂਲ ਕਰ ਲਓ, ਤੁਹਾਨੂੰ ਬਾਦਸ਼ਾਹੀਆਂ ਮਿਲਣਗੀਆਂ, ਤੁਹਾਨੂੰ ਉੱਚੇ ਰੁਤਬੇ ਮਿਲਣਗੇ, ਉੱਚੇ ਮੁਰਾਤਬੇ ਮਿਲਣਗੇ, ਉੱਚੀਆਂ ਪਦਵੀਆਂ ਮਿਲਣਗੀਆਂ, ਜਗੀਰਾਂ ਮਿਲਣਗੀਆਂ, ਮਹਿਲ ਮਿਲਣਗੇ, ਬੇਗਮਾਂ ਦੇ ਡੋਲੇ ਮਿਲਣਗੇ, ਬੜਾ ਕੁਝ ਮਿਲੇਗਾ ਜੇ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਚ ਆ ਜਾਓ। ਜਿਹੜੀਆਂ ਤਿੰਨ ਦਿਨ ਪੇਸ਼ੀਆਂ ਪੈਣੀਆਂ ਨਾ, ਦਸ, ਗਿਆਰਾਂ, ਬਾਰਾਂ, ਤਿੰਨ ਦਿਨ ਜਿਹੜੇ ਤਸੀਹੇ ਦੇਣੇ ਆ, ਇਹਦਾ ਵੱਡਾ ਕਾਰਨ ਇਹੀ ਸੀ ਕਿ ਸਾਹਿਬਜ਼ਾਦਿਆਂ ਨੂੰ ਡਰਾ ਕੇ, ਤਸੀਹੇ ਦੇ ਕੇ ਅਸੀਂ ਆਪਣੇ ਧਰਮ ਚ ਲੈ ਆਈਏ। ਕੱਲਾ ਉਹਨਾਂ ਨੂੰ ਸ਼ਹੀਦ ਕਰਨਾ ਹੀ ਇਹਨਾਂ ਦਾ ਮਕਸਦ ਨਹੀਂ, ਸ਼ਹੀਦ ਤਾਂ ਕਰ ਹੀ ਦੇਣਾ। ਜੇ ਕੱਲਾ ਹੀ ਸ਼ਹੀਦ ਦਾ ਹੁੰਦਾ ਫਿਰ ਤਾਂ ਮੋਰਿੰਡੇ ਹੀ ਸ਼ਹੀਦ ਕਰ ਦਿੰਦੇ, ਫਿਰ ਤਾਂ ਰਸਤੇ 'ਚ ਹੀ ਸ਼ਹੀਦ ਕਰ ਦਿੰਦੇ, ਫਿਰ ਤਾਂ ਪਹਿਲੇ ਦਿਨ ਹੀ, ਫਿਰ ਗੱਲਬਾਤ ਥੋੜਾ ਕਰਨੀ ਸੀ, ਸਿੱਧੇ ਹੀ ਸ਼ਹਾਦਤ ਦੇ ਆਰਡਰ ਦੇਣੇ ਸੀ ਤੇ ਗੱਲ ਖਤਮ ਹੋ ਜਾਣੀ ਸੀ। ਹੁਣ ਸਾਹਿਬਜ਼ਾਦੇ, ਮੈਂ ਵਿੱਚੋਂ ਇੱਕ ਬੇਨਤੀ ਕਰਦਿਆਂ, ਰਾਤ ਵੀ ਮੈਂ ਸਮਾਗਮ 'ਚ ਬੇਨਤੀ ਕਰੀ, ਪੰਜ ਚੀਜ਼ਾਂ ਇੱਥੇ ਸਾਹਿਬਜ਼ਾਦਿਆਂ ਦੇ ਸਾਹਮਣੇ ਆ। ਸਭ ਤੋਂ ਪਹਿਲਾਂ ਤੁਸੀਂ ਵੇਖੋ, ਬਚਪਨ ਜਿਹੜਾ ਹੁੰਦਾ ਨਾ, ਬੜਾ ਮਾਸੂਮ ਹੁੰਦਾ, ਬੜਾ ਭੋਲਾ ਹੁੰਦਾ ਤੇ ਡਰ ਵੀ ਹੁੰਦਾ। ਹੁਣ ਬੱਚਿਆਂ ਨੂੰ ਤੁਸੀਂ ਮਾੜਾ ਜਿਹਾ ਅੱਖਾਂ ਵੀ ਕੋਈ ਕੱਢ ਜਾਏ ਨਾ ਤਾਂ ਵੀ ਡਰ ਜਾਂਦਾ ਹੈ, ਮਾੜਾ ਜਿਹਾ ਕੋਈ ਘੂਰ ਵੱਟ ਜਾਏ ਤਾਂ ਡਰ ਜਾਂਦਾ ਹੈ। ਬਚਪਨ ਬੜਾ ਡਰਦਾ ਹੈ, ਬੜਾ ਡਰ ਹੁੰਦਾ ਇਹਦੇ 'ਚ। ਦੂਸਰੀ ਗੱਲ, ਜਦੋਂ ਆਪਣਾ ਕੋਲੇ ਕੋਈ ਨਾ ਹੋਵੇ ਉਦੋਂ ਜ਼ਿਆਦਾ ਡਰਦਾ ਹੈ। ਘਰ 'ਚ ਮਾਂ ਰਸੋਈ 'ਚ ਹੋਵੇ, ਬੱਚਾ ਕਮਰੇ 'ਚ ਹੋਵੇ, ਕਿਤੇ ਅਚਾਨਕ ਲਾਈਟ ਭੱਜੇ ਨਾ, ਉਸੇ ਵੇਲੇ ਰੋਣਾ ਸ਼ੁਰੂ ਕਰ ਦਿੰਦਾ। ਫਿਰ ਮਾਂ ਆਵਾਜ਼ ਮਾਰਦੀ ਹੈ, ਪੁੱਤ ਰੋ ਨਾ, ਮੈਂ ਇੱਥੇ ਹੀ ਹਾਂ। ਜਾਂ ਭੱਜ ਕੇ ਆਉਂਦੀ ਹੈ, ਉਸੇ ਵੇਲੇ ਰੋਣਾ ਚੁੱਪ ਕਰ ਜਾਂਦਾ ਹੈ। ਜੇ ਕੋਲੇ ਕੋਈ ਨਾ ਹੋਵੇ, ਬਚਪਨ ਹੋਵੇ ਤੇ ਬਚਪਨ ਕੋਲੇ ਕੋਈ ਨਾ ਹੋਵੇ ਉਦੋਂ ਵੀ ਡਰਦਾ। ਤੇ ਤੀਸਰਾ, ਸਾਹਮਣੇ ਕੋਈ ਖੂਨ ਦਾ ਪਿਆਸਾ ਖੜਾ ਹੋਵੇ, ਇੱਕ ਬਚਪਨ ਹੋਵੇ, ਦੂਜਾ ਆਪਣਾ ਕੋਲੇ ਕੋਈ ਨਾ ਹੋਵੇ, ਤੀਜਾ ਜਿਹੜਾ ਸਾਹਮਣੇ ਖੜਾ, ਸਾਹਮਣੇ ਜਿੰਨੇ ਖੜੇ ਆ ਉਹਨਾਂ ਚ ਕੋਈ ਵੀ ਆਪਣਾ ਨਹੀਂ, ਸਾਰੇ ਜਾਨ ਦੇ ਦੁਸ਼ਮਣ ਨੇ। ਇਹ ਤਿੰਨ ਤੇ ਦੋ ਗੱਲਾਂ, ਇੱਕ ਭੁੱਖ ਹੋਵੇ ਤੇ ਪੰਜਵਾਂ ਦੁੱਖ ਹੋਵੇ। ਇਹ ਪੰਜ ਚੀਜ਼ਾਂ, ਦੁੱਖ ਤੇ ਭੁੱਖ ਵੀ ਬੜੇ ਵੱਡਿਆਂ ਵੱਡਿਆਂ ਨੂੰ ਸਿਦਕ ਤੋਂ ਡੁਲਾ ਦਿੰਦੀਆਂ ਨੇ। ਸਾਹਿਬਜ਼ਾਦਿਆਂ ਕੋਲ ਬਚਪਨ ਹੈ, ਕੋਲੇ ਨਾ ਪਿਤਾ ਨਾ ਮਾਵਾਂ ਨੇ, ਨਾ ਭਰਾ, ਨਾ ਕੋਈ ਸਿੱਖ ਨੇ, ਕੱਲੇ ਵਜ਼ੀਰ ਖਾਂ ਦੇ ਜਿਹਦੇ ਸਾਹਮਣੇ ਖੜੇ ਆ ਉਹ ਉਹਨਾਂ ਦੀ ਜਾਨ ਦਾ ਦੁਸ਼ਮਣ ਹੈ, ਖੂਨ ਦਾ ਪਿਆਸਾ ਹੈ। ਪਰ ਇਹਨਾਂ ਨੂੰ ਪਾਠ ਇਹ ਪੜਾਇਆ ਗਿਆ, ਨਿਰਭਉ ਜਪੈ ਸਗਲ ਭਉ ਮਿਟੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇਹਨਾਂ ਨੂੰ ਪਾਠ ਉਸ ਨਿਰਭਉ ਦਾ ਪੜਾਇਆ ਗਿਆ। ਜਿਹਦੇ ਕੋਲੇ ਨਿਰਭਉ ਦਾ ਪਾਠ ਹੋਵੇ, ਨਿਰਭਉ ਨਾਲ ਜਿਹੜਾ ਜੁੜਿਆ ਹੋਵੇ, ਉਸ ਲਾਲ ਰੰਗ ਵਿੱਚ ਜਿਹੜਾ ਰੰਗਿਆ ਹੋਵੇ, ਉਹ ਨਿਰਭੈਤਾ ਦਾ ਰੰਗ ਹੈ, ਉਹ ਸੰਸਾਰ ਦੇ ਕਿਸੇ ਰੰਗ ਤੋਂ ਡਰਦਾ ਨਹੀਂ। ਭੁੱਖ ਤੇ ਦੁੱਖ ਵਿੱਚ ਰਹਿਣ ਦੇ ਇਹ ਆਦੀ ਹੋ ਚੁੱਕੇ ਆ, ਉਹਦਾ ਵੀ ਕੋਈ ਵਾਸਤਾ ਨਹੀਂ। ਸੱਤ ਮਹੀਨੇ ਇਹੀ ਤਾਂ ਪ੍ਰੀਖਿਆ ਹੋਈ ਆ ਭੁੱਖ ਤੇ ਦੁੱਖ ਦੀ, ਅਡੋਲ ਰਹੇ ਉੱਥੇ ਵੀ। ਇਹ ਪੰਜ ਚੀਜ਼ਾਂ ਸਾਹਮਣੇ ਛਾਤੀ ਚੌੜੀ ਕਰਕੇ ਖੜੀਆਂ ਨੇ, ਪਰ ਸਾਹਿਬਜ਼ਾਦੇ ਅਡੋਲ ਨੇ। ਮਾਮੂਲੀ ਜਿਹੀਆਂ ਗੱਲਾਂ ਬਾਤਾਂ ਹੋਈਆਂ ਨੇ ਤੇ ਪਰ ਉਹਨਾਂ ਦਾ ਇਹ ਭੁਲੇਖਾ ਸਾਹਿਬਜ਼ਾਦਿਆਂ ਨੇ ਕੱਢ ਦਿੱਤਾ ਕਿ ਤੁਸੀਂ ਸਾਨੂੰ ਬੱਚੇ ਸਮਝਦੇ ਹੋ, ਅਸੀਂ ਬੱਚੇ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਪੁੱਤ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਹਾਂ, ਗੁਰੂ ਹਰਗੋਬਿੰਦ ਸਾਹਿਬ ਦੇ ਪੜਪੋਤੇ ਹਾਂ। ਸਾਡੇ ਪੜਦਾਦੇ ਨਾਲ ਤੁਹਾਡੇ ਵੱਡ ਵਡੇਰੇ ਜੰਗਾਂ ਜੁੱਧਾਂ ਕਰਦੇ ਰਹੇ ਤੇ ਅਸੀਂ ਜਿੱਤਦੇ ਰਹੇ, ਤੁਹਾਡੇ ਹਾਰਦੇ ਰਹੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਤੁਸੀਂ ਨਹੀਂ ਡੁਲਾ ਸਕੇ, ਸਾਨੂੰ ਵੀ ਨਹੀਂ ਤੁਸੀਂ ਡੁਲਾ ਸਕੋਗੇ, ਜੋ ਮਰਜ਼ੀ ਕਰ ਲਓ। ਵਜ਼ੀਰ ਖਾਨ ਨੇ ਬਹੁਤੀਆਂ ਗੱਲਾਂ ਨਹੀਂ ਕਰੀਆਂ, ਕਹਿੰਦਾ ਜਾਓ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿਓ, ਇਹ ਆਪਣੇ ਆਪ ਕੱਲ ਤੱਕ ਸਾਰੀਆਂ ਗੱਲਾਂ ਮੰਨ ਜਾਣਗੇ। ਇਹ ਦਸ ਪੋਹ ਦਾ ਦਿਨ ਹੈ ਸਤਾਰਾਂ ਸੌ ਚਾਰ, ਅੰਤਾਂ ਦੀ ਠੰਡ ਪੈ ਰਹੀ ਆ, ਅੰਤਾਂ ਦੀ ਸਰਦੀ ਪੈ ਰਹੀ ਆ, ਲੋਹੜਿਆਂ ਦੀ ਠੰਡੀ ਸੀਤ ਹਵਾ ਚੱਲ ਰਹੀ ਹੈ। ਉੱਪਰ ਲੈਣ ਲਈ ਕੋਈ ਬਹੁਤੇ ਗਰਮ ਕੱਪੜੇ ਨਹੀਂ, ਛਕਣ ਲਈ ਕੋਈ ਬਹੁਤੇ ਗਰਮ ਕੋਲ ਪਦਾਰਥ ਨਹੀਂ, ਹੇਠਾਂ ਵਿਛਾਉਣ ਲਈ ਕੋਈ ਕੱਪੜਾ ਨਹੀਂ, ਕੋਈ ਵੀ ਇਸ ਸਰਦੀ ਤੋਂ ਬਚਣ ਦਾ ਪ੍ਰਬੰਧ ਨਹੀਂ।
ਅੱਠ ਬੁਰਜ ਨੇ ਇਸ ਸਰਹੰਦ ਦੇ ਵਿੱਚ, ਸਭ ਤੋਂ ਉੱਚਾ ਬੁਰਜ ਜਿਹੜਾ ਹੈ ਉਹ ਸਰਹੰਦ ਦਾ ਬੁਰਜ ਹੈ, ਇੱਕ ਸੌ ਚਾਲੀ ਫੁੱਟ ਉੱਚਾ ਬੁਰਜ। ਉਸ ਬੁਰਜ ਦੇ ਵਿੱਚ ਮਾਤ ਗੁਜਰੀ ਸਾਹਿਬਜ਼ਾਦਿਆਂ ਨੂੰ ਕੈਦ ਕਰ ਦਿੱਤਾ ਗਿਆ। ਦਸ ਪੋਹ ਦੀ ਇਹ ਪਹਿਲੀ ਰਾਤ ਇਸ ਠੰਡੇ ਬੁਰਜ ਵਿੱਚ ਨਿਕਲਦੀ ਹੈ। ਸ਼ਿੱਦਤ ਦੀ ਠੰਡ, ਲੋਹੜਿਆਂ ਦੀ ਠੰਡ ਹੈ, ਚਾਰ ਚੁਫੇਰਿਓਂ ਠੰਡੀਆਂ ਹਵਾਵਾਂ। ਮਾਂ ਗੁਜਰੀ ਕਹਿੰਦੀ, ਬੱਚਿਓ ਆਓ ਮੈਂ ਤੁਹਾਨੂੰ ਨਿੱਘ ਦਿਆਂ। ਦੋਨੇ ਸਾਹਿਬਜ਼ਾਦਿਆਂ ਨੇ ਮਾਂ ਦੇ ਮੁਖ ਵੱਲ ਦੇਖਿਆ ਕਿ ਮਾਂ ਕਦੇ ਅਸੀਂ ਝੂਠ ਬੋਲਦਿਆਂ ਨਹੀਂ ਤੁਹਾਨੂੰ ਵੇਖਿਆ, ਅੱਜ ਤੁਸੀਂ ਕਿਉਂ ਝੂਠ, ਸਾਨੂੰ ਹੌਸਲਾ ਦੇਣ ਲਈ ਕਿਉਂ ਝੂਠ ਬੋਲ ਰਹੇ ਹੋ? ਕਿਸ ਚੀਜ਼ ਦਾ ਨਿੱਘ ਦਿਓਗੇ ਇੱਥੇ? ਕੋਈ ਅੱਗ ਨਹੀਂ, ਕੋਈ ਗਰਮ ਕੱਪੜਾ ਨਹੀਂ, ਕਿਹੜੀ ਗੱਲ ਦਾ ਨਿੱਘ? ਜਿਹਦਾ ਨਾਂ ਹੀ ਠੰਡਾ ਬੁਰਜ ਹੈ, ਜਿਹਦਾ ਨਾਂ ਹੀ ਸਰਦ ਬੁਰਜ ਹੈ, ਤੇ ਇਹੋ ਜਿਹੇ ਠੰਡੇ ਸਰਦ ਬੁਰਜ ਵਿੱਚ ਤੁਸੀਂ ਨਿੱਘ ਕਿਸ ਗੱਲ ਦਾ ਦਿਓਗੇ? ਮਾਂ ਗੁਜਰੀ ਕਹਿੰਦੀ, ਮੈਂ ਧੰਨ ਗੁਰੂ ਅਰਜਨ ਸਾਹਿਬ ਨੂੰ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ, ਉਹਨਾਂ ਦੀਆਂ ਤਤੀਆਂ ਤਵੀਆਂ ਤੋਂ ਲੈ ਕੇ ਤੁਹਾਨੂੰ ਨਿੱਘ ਦਿਆਂਗੀ, ਉਹਨਾਂ ਦੀ ਤਤੀ ਤਵੀ ਤੋਂ ਲੈ ਕੇ ਤੁਹਾਨੂੰ ਨਿੱਘ ਦਿਆਂਗੀ। ਸ਼ਹੀਦਾਂ ਨੂੰ ਸ਼ਹੀਦ ਹੋਣ ਲਈ ਤਨ ਦਾ ਨਿੱਘ ਹੋਣਾ, ਤਨ ਦੇ ਨਿੱਘੇ ਹੋਣਾ ਜ਼ਰੂਰੀ ਨਹੀਂ ਹੁੰਦਾ, ਤਨ ਦਾ ਗਰਮ ਹੋਣਾ ਜ਼ਰੂਰੀ ਨਹੀਂ ਹੁੰਦਾ, ਖੂਨ ਦਾ ਗਰਮ ਹੋਣਾ ਜ਼ਰੂਰੀ ਹੁੰਦਾ। ਤੇ ਖੂਨ ਗਰਮ ਰਜਾਈਆਂ ਨਾਲ ਗਰਮ ਨਹੀਂ ਹੁੰਦਾ, ਇਹ ਸ਼ਹੀਦਾਂ ਦੀਆਂ ਗਥਾਵਾਂ ਨਾਲ ਗਰਮ ਹੁੰਦਾ। ਇਹ ਸ਼ਹੀਦੀ ਸੂਰਮਤਾਇਆਂ ਦੀਆਂ, ਉਹ ਸੂਰਮਤਾਈ ਦੀਆਂ ਗਥਾਵਾਂ ਸੁਣ ਕੇ ਇਹ ਸ਼ਹੀਦਾਂ ਦਾ ਖੂਨ ਗਰਮ ਹੁੰਦਾ। ਇਹ ਰਜਾਈਆਂ ਦੇ ਨਿੱਘ ਨਾਲ, ਇਹ ਅੱਗ ਦੇ ਨਿੱਘ ਨਾਲ ਐਵੇਂ ਗਰਮ ਨਹੀਂ ਹੁੰਦਾ। ਇਹਨਾਂ ਨੂੰ ਉਹ ਜੋਸ਼ ਵਾਲਾ, ਵੀਰ ਰਸ ਵਾਲਾ ਇਤਿਹਾਸ ਸੁਣਾਉਣਾ ਪੈਂਦਾ, ਤਾਂ ਸ਼ਹੀਦਾਂ ਦਾ ਖੂਨ ਗਰਮ ਹੁੰਦਾ। ਸਾਰੀ ਰਾਤ ਇਤਿਹਾਸ ਸੁਣਾਇਆ, ਗਿਆਰਾਂ ਪੋਹ ਨੂੰ ਪੇਸ਼ੀ ਪਈ, ਬੜੇ ਸਵਾਲ ਜਵਾਬ ਹੋਏ, ਸਾਹਿਬਜ਼ਾਦਿਆਂ ਨੇ ਬੇਬਾਕੀ ਨਾਲ ਜਵਾਬ ਦਿੱਤੇ ਆ, ਬੜੀ ਬੇਬਾਕੀ ਨਾਲ ਜਵਾਬ ਦਿੱਤੇ ਆ। ਕਿਸੇ ਗੱਲ 'ਚ ਕੋਈ ਸ਼ਿਕਨ ਨਹੀਂ, ਕੋਈ ਡਰ ਨਹੀਂ, ਕੋਈ ਖੌਫ ਨਹੀਂ, ਕਿਸੇ ਦਾ ਵੀ ਕੋਈ ਪ੍ਰਭਾਵ ਨਹੀਂ ਹੈ ਮਨ ਤੇ, ਕਿਉਂਕਿ ਨਾਮ ਦਾ ਲਾਲ ਰੰਗ ਚੜਿਆ ਹੋਇਆ, ਬਾਣੀ ਦਾ ਰੰਗ ਚੜਿਆ, ਇਤਿਹਾਸ ਦਾ ਰੰਗ ਚੜਿਆ। ਬੇਬਾਕੀ ਨਾਲ ਜਵਾਬ ਦੇ ਕੇ ਸਾਹਿਬਜ਼ਾਦੇ ਗਿਆਰਾਂ ਪੋਹ ਨੂੰ ਵਾਪਸ ਫਿਰ ਦਾਦੀ ਕੋਲ ਆਉਂਦੇ ਆ। ਸੋ ਜੋ ਸਵਾਲ ਜਵਾਬ ਹੋਏ ਮਾਂ ਨੂੰ ਦੱਸਦੇ ਆ। ਤੇ ਬਾਬਾ ਜੋਰਾਵਰ ਸਿੰਘ ਕਹਿੰਦੇ, ਮਾਂ ਜਦੋਂ ਅਸੀਂ ਗਏ ਨਾ, ਇੱਕ ਵਾਰੀ ਤਾਂ ਡਰ ਹੀ ਗਏ। ਇੱਕਦਮ ਮਾਂ ਨੇ ਦੋਵਾਂ ਨੂੰ ਸੀਨੇ ਨਾਲ ਲਾਇਆ, ਹੈ ਪੁੱਤ, ਸਾਰੀ ਰਾਤ ਮੈਂ ਤਾਂ ਨਿਰਭਉ ਦਾ ਪਾਠ ਪੜ੍ਹਾਇਆ, ਸਾਰੀ ਰਾਤ ਸ਼ਹੀਦਾਂ ਦੀਆਂ ਗਥਾਵਾਂ, ਤੁਸੀਂ ਕਿਉਂ ਡਰੇ, ਕਿਹੜੀ ਗੱਲੋਂ ਡਰੇ? ਜੋਰਾਵਰ ਸਿੰਘ ਕਹਿੰਦਾ, ਮਾਂ ਦੁਸ਼ਮਣ ਨੇ ਵੱਡਾ ਦਰਵਾਜ਼ਾ ਦਰਬਾਰ ਦਾ, ਕਚਹਿਰੀ ਦਾ ਬੰਦ ਕੀਤਾ, ਇੱਕ ਛੋਟੀ ਜਿਹੀ ਮੋਰੀ ਰੱਖੀ ਸੀ, ਉਹ ਇਹ ਕਹਿ ਸੋਚ ਰਹੇ ਸੀ ਵੀ ਅਸੀਂ ਅੰਦਰ ਸੀਸ ਝੁਕਾ ਕੇ ਵੜਾਂਗੇ, ਅੰਦਰ ਵੜਨ ਦਾ ਇਸ਼ਾਰਾ ਵੀ ਫਤਿਹ ਸਿੰਘ ਨੂੰ ਹੋਇਆ ਤੇ ਮੈਨੂੰ ਲੱਗਿਆ ਫਤਿਹ ਸਿੰਘ ਛੋਟਾ ਹੈ, ਬੱਚਾ ਸਾਡੇ ਤੋਂ ਬਾਅਦ ਚ ਆਇਆ, ਕਿਤੇ ਐਸਾ ਨਾ ਹੋ ਜਾਏ ਇਹ ਕਚਹਿਰੀ ਦੇ ਅੰਦਰ ਆਪਣਾ ਪਹਿਲਾਂ ਸਿਰ ਝੁਕਾਵੇ ਤੇ ਲੋਕ ਸਮਝਣ ਪਤਾ ਨਹੀਂ ਗੁਰੂ ਦੇ ਸਾਹਿਬਜ਼ਾਦਿਆਂ ਨੇ ਸੀਸ ਝੁਕਾ ਕੇ ਸਾਨੂੰ ਨਮਸਕਾਰ ਕੀਤੀ ਹੈ, ਸਾਨੂੰ ਸਲਾਮ ਦੁਆ ਕੀਤੀ ਹੈ, ਕਿਤੇ ਇਤਿਹਾਸ ਦਾਗੀ ਨਾ ਹੋ ਜਾਏ, ਇਤਿਹਾਸ ਕਲੰਕਿਤ ਨਾ ਹੋ ਜਾਏ। ਦਾਦੀ ਇੱਕ ਵਾਰੀ ਮੈਂ ਡਰ ਗਿਆ, ਪਰ ਮੈਂ ਫਤਿਹ ਸਿੰਘ ਨੂੰ ਇਸ਼ਾਰਾ ਕੀਤਾ, ਮੇਰਾ ਇਸ਼ਾਰਾ ਸਮਝ ਗਿਆ ਕਿ ਜੇ ਤੂੰ ਸੀਸ ਝੁਕਾਇਆ ਇਹ ਤੇਰਾ ਸਿਰ ਨਹੀਂ ਝੁਕਣਾ, ਇਹ ਸਿੱਖੀ ਦਾ, ਇਹ ਖਾਲਸੇ ਪੰਥ ਦਾ ਨਿਸ਼ਾਨ ਝੁਕ ਜਾਣਾ ਇੱਥੇ, ਤੇਰਾ ਸਿਰ ਨਹੀਂ ਝੁਕਣਾ। ਮਾਂ ਉਸ ਵੇਲੇ ਮੈਂ ਖੁਸ਼ ਬੜਾ ਹੋਇਆ ਜਦੋਂ ਫਤਿਹ ਸਿੰਘ ਨੇ ਸੀਸ ਨਹੀਂ ਝੁਕਾਇਆ, ਆਪਣੀ ਜੁੱਤੀ ਦੁਸ਼ਮਣ ਨੂੰ ਦਿਖਾਈ, ਪਹਿਲਾਂ ਪੈਰ ਆਪਣਾ ਅੰਦਰ ਰੱਖਿਆ, ਸਿਰ ਪਿੱਛੇ ਕੀਤਾ। ਅਸੀਂ ਦੋਵੇਂ ਹੀ ਜਦੋਂ ਅੰਦਰ ਵੜੇ, ਦੁਸ਼ਮਣ ਫਿਰ ਹੈਰਾਨ ਹੋ ਗਿਆ ਕਿ ਜਿਨ੍ਹਾਂ ਨੂੰ ਅਸੀਂ ਬੱਚੇ ਸਮਝ ਰਹੇ ਹਾਂ, ਬੱਚੇ ਤਾਂ ਲੱਗ ਨਹੀਂ ਰਹੇ। ਤੇ ਮਾਂ ਅਸੀਂ ਕੀ ਕੀਤਾ, ਫਿਰ ਅੰਦਰ ਜਾ ਕੇ ਬੜੀ ਗੱਜ ਕੇ ਫਤਿਹ ਬੁਲਾਈ, ਸਾਰੀ ਕਚਹਿਰੀ 'ਚ ਸਨਾਟਾ ਛਾ ਗਿਆ। ਵਜ਼ੀਰ ਖਾਨ ਡਰਾ ਰਿਹਾ, ਲਾਲਚ ਦੇ ਰਿਹਾ, ਧਮਕਾ ਰਿਹਾ, ਸੁੱਚਾ ਨੰਦ ਡਰਾ ਰਿਹਾ, ਧਮਕਾ ਰਿਹਾ। ਤੇ ਉਹਨਾਂ ਨੇ ਇੱਕ ਸ਼ੇਰ ਮੁਹੰਮਦ ਮਲੇਰਕੋਟਲੇ ਵਾਲਾ ਉਹਨੂੰ ਕਿਹਾ, ਉਹ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਬੜੀ ਬੇਰਹਿਮੀ ਨਾਲ ਮਾਰਿਆ, ਤੀਰ ਮਾਰਿਆ, ਉਹ ਕਈ ਸਮਾਂ ਤੜਫਦਾ ਰਿਹਾ ਤਾਂ ਉਹਦੀ ਜਾਨ ਨਿਕਲੀ, ਉਹਦੇ ਬੱਚਿਆਂ ਨੂੰ ਮਾਰ ਕੇ ਤੂੰ ਬਦਲਾ ਲੈ ਲੈ। ਮਾਂ ਇੱਕ ਬੰਦਾ ਸੀ ਭਰੀ ਕਚਹਿਰੀ 'ਚ, ਉਹਦਾ ਨਾਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਸੀ। ਉਹਨੂੰ ਸਾਨੂੰ ਮਾਰਨ ਵਾਸਤੇ ਕਿਹਾ, ਉਹਨੇ ਇਕੱਲੇ ਨੇ ਕਿਹਾ ਸਾਡੀ ਕੋਈ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਸਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਇੱਕ ਬਾਪ ਦਾ ਬਦਲਾ ਉਹਦੇ ਬੱਚਿਆਂ ਤੋਂ ਲਿਆ ਜਾਵੇ। ਮੇਰੇ ਭਰਾ ਨੂੰ ਇਹਨਾਂ ਦੇ ਬਾਪ ਨੇ ਮਾਰਿਆ, ਇਹਨਾਂ ਬੱਚਿਆਂ ਨੇ ਨਹੀਂ ਮਾਰਿਆ। ਵਜ਼ੀਰ ਖਾਨ ਤੂੰ ਹੀ ਦੱਸ ਦੇ ਕਿਹੜੇ ਜੰਗ ਵਿੱਚ ਫਤਿਹ ਸਿੰਘ ਕਿਰਪਾਨ ਲੈ ਕੇ ਤੇਰੇ ਸਾਹਮਣੇ ਆਇਆ? ਤੂੰ ਇੱਕ ਵੀ ਜੰਗ ਦੱਸ ਦੇ ਕਿਹੜੀ ਜੰਗ 'ਚ ਜੋਰਾਵਰ ਸਿੰਘ ਬਰਛਾ ਲੈ ਕੇ ਤੇਰੇ ਸਾਹਮਣੇ ਆ ਕੇ ਖੜਾ ਹੋਵੇ। ਇੰਨੀਆਂ ਜੰਗਾਂ ਤੁਸੀਂ ਗੁਰੂ ਨਾਲ ਲੜੀਆਂ, ਕਿਸੇ ਵੀ ਜੰਗ 'ਚ ਇਹਨਾਂ ਸਾਹਿਬਜ਼ਾਦਿਆਂ ਨੇ ਹਥਿਆਰ ਚੱਕ ਕੇ ਤੁਹਾਡੇ ਸਾਹਮਣੇ ਆ ਕੇ ਖੜ ਕੇ ਮੁਕਾਬਲਾ ਨਹੀਂ ਕੀਤਾ, ਫਿਰ ਇਹਨਾਂ ਨੂੰ ਸਜ਼ਾ ਕਾਹਦੀ? ਜਦ ਗੁਰੂ ਸਾਹਮਣੇ ਆਇਆ ਮੈਂ ਦੋ ਹੱਥ ਕਰਾਂਗਾ, ਮੇਰੇ ਮਨ 'ਚ ਆ ਮੈਂ ਆਪਣੇ ਭਰਾ ਦੀ ਮੌਤ ਦਾ ਬਦਲਾ ਗੁਰੂ ਤੋਂ ਲੈਣਾ, ਪਰ ਬੱਚਿਆਂ ਤੋਂ ਨਹੀਂ ਲੈਣਾ। ਗੁਰੂ ਜਿੱਦੇ ਆਇਆ ਬਦਲਾ ਮੈਂ ਗੁਰੂ ਤੋਂ ਹੀ ਲਵਾਂਗਾ। ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਮੁਝੇ ਐਸੇ ਪਾਪ ਸੇ। ਰੱਬ ਬਚਾਵੇ। ਉਹ ਹਾ ਦਾ ਨਾਰਾ ਮਾਰ ਕੇ ਬਾਹਰ ਨਿਕਲ ਗਿਆ ਭਰੀ ਸਭਾ ਦੇ ਵਿੱਚ। ਇੱਕੋ ਹੀ ਬੰਦਾ ਜਿਹੜਾ ਗੁਰੂ ਲਾਲਾਂ ਦੇ ਹੱਕ ਵਿੱਚ ਭੁਗਤਿਆ। ਤੇ ਅੱਜ ਗਿਆਰਾਂ ਪੋਹ ਦੀ ਕਚਹਿਰੀ ਵੀ ਸਮਾਪਤ ਹੋਈ, ਵਾਪਸ ਅੰਦਰ ਫਿਰ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ, ਸਾਰੀ ਗੱਲਬਾਤ ਦੱਸੀ ਤੇ ਦੱਸਿਆ ਮਾਂ ਇੱਕੋ ਹੀ ਬੰਦਾ ਸੀ ਨਵਾਬ ਮਲੇਰਕੋਟਲਾ ਜਿਹੜਾ ਸਾਡੇ ਹੱਕ ਵਿੱਚ ਭੁਗਤਿਆ, ਜਿਹੜਾ ਸਾਡੇ ਹੱਕ ਵਿੱਚ ਬੋਲ ਕੇ ਗਿਆ। ਤੇ ਮਾਂ ਗੁਜਰੀ ਨੇ ਠੰਡੇ ਬੁਰਜ ਵਿੱਚ ਹੀ ਖੜ ਕੇ ਉਹ ਸ਼ੇਰ ਮੁਹੰਮਦ ਮਲੇਰਕੋਟਲੇ ਨਵਾਬ ਦੇ ਮਲੇਰਕੋਟਲੇ ਵੱਲ ਹੱਥ ਕਰਕੇ ਗਿਆ ਸੀ, ਵੇ ਪੁੱਤ ਸ਼ੇਰ ਮੁਹੰਮਦ ਖਾਨਾ, ਤੂੰ ਮੇਰੇ ਬੱਚਿਆਂ ਦੇ ਹੱਕ 'ਚ ਭੁਗਤਿਆ, ਤੇਰਾ ਮਲੇਰਕੋਟਲਾ ਆਬਾਦ ਰਵੇ, ਤੱਤੀ ਵਾ ਨਾ ਲੱਗੇ ਤੇਰੇ ਮਲੇਰਕੋਟਲੇ ਨੂੰ। ਅੱਜ ਦਾਦੀ ਮਾਂ ਨੇ ਠੰਡੇ ਬੁਰਜ ਚੋਂ ਇਹ ਅਸੀਸ ਦਿੱਤੀ। ਉੱਨੀ ਸੌ ਸੰਤਾਲੀ ਦੇ ਵਿੱਚ ਮਲੇਰਕੋਟਲੇ ਇਹੋ ਜਿਹਾ ਇਹੋ ਜਿਹੀ ਰਹਿਮਤ ਵਰਤੀ, ਇੱਕ ਕਿਸੇ ਦਾ ਵਾਲ ਤੱਕ ਨਹੀਂ ਵਿੰਗਾ ਹੋਇਆ। ਇਹ ਦਾਦੀ ਮਾਂ ਦੀ ਅਸੀਸ ਸੀ। ਗੁਰਦੁਆਰਾ ਹਾਅ ਦਾ ਨਾਰਾ ਅੱਜ ਉੱਥੇ, ਜਿਹਨੇ ਹਾਅ ਦਾ ਨਾਰਾ ਮਾਰਿਆ, ਬਾਅਦ ਚ ਚਲੋ ਇਹ ਫੇਰ ਗੁਰੂ ਸਾਹਿਬ ਨਾਲ ਮੁਕਾਬਲੇ ਕਰਨ ਆਉਂਦਾ, ਲੜਾਈਆਂ ਕਰਦਾ, ਪਰ ਉਸ ਦਿਨ ਹੱਕ 'ਚ ਭੁਗਤਿਆ ਤੇ ਇਹ ਕਚਹਿਰੀ ਦੀ ਸਮਾਪਤੀ ਹੋਈ। ਲੋ ਇੱਕ ਪੇਸ਼ੀ ਹੋਰ ਪੈਣੀ ਹੈ। ਪੇਸ਼ੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਇਹ ਤਸੀਹੇ ਵੀ ਦਿੱਤੇ ਜਾ ਰਹੇ ਆ, ਪਿੱਪਲ ਨਾਲ ਬੰਨ੍ਹ ਕੇ ਡਾਕਟਰ ਗੰਡਾ ਸਿੰਘ ਲਿਖਦੇ ਆ, ਛਮਕਾਂ ਮਾਰੀਆਂ ਜਾ ਰਹੀਆਂ, ਉਹਨਾਂ ਦੇ ਗੁਲੇਲੇ ਮਾਰੇ ਜਾ ਰਹੇ ਆ, ਪੈਰਾਂ ਦੀਆਂ ਨਹੁੰ ਖਿੱਚੇ ਜਾ ਰਹੇ ਆ, ਪੈਰਾਂ ਦੀਆਂ ਉਂਗਲਾਂ 'ਚ ਰੱਖ ਕੇ ਬੰਬ ਦੇ ਪਲੀਤੇ ਅੱਗ ਲਾਈ ਜਾ ਰਹੀ ਆ। ਤਸੀਹੇ ਦਿੱਤੇ ਜਾ ਰਹੇ ਆ ਡਰਾਉਣ ਲਈ, ਡਰ ਜਾਣ, ਲਾਲਚ ਆ ਜਾਣ, ਸਾਡੀ ਗੱਲ ਮੰਨ ਜਾਣ, ਪਰ ਸਾਹਿਬਜ਼ਾਦੇ ਅਡੋਲ ਨੇ। ਇਹ ਬਾਰਾਂ ਪੋਹ ਦੀ ਇੱਕ ਆਖਰੀ ਪੇਸ਼ੀ ਹੈ। ਦਸ, ਗਿਆਰਾਂ, ਬਾਰਾਂ ਪੋਹ ਤਿੰਨ ਰਾਤਾਂ ਨੇ, ਵਿਚਕਾਰ ਮੋਤੀ ਮਹਿਰੇ ਨੇ ਦੁੱਧ ਦੀ ਸੇਵਾ ਕਰਨੀ ਹੈ। ਬਸ ਉਹੀ ਦੁੱਧ ਜਿਹੜੀ ਲక్ష్ਮੀ ਦੇ ਘਰ ਪ੍ਰਸ਼ਾਦਾ ਕੁੰਮੇ ਮਾਸ਼ਕੀ ਦੀ ਛੰਨ 'ਚ ਛਕਿਆ, ਉਹੀ ਛਕਿਆ। ਠੰਡੇ ਬੁਰਜ ਦੁੱਧ ਛਕਣਾ ਤੇ ਉਸ ਤੋਂ ਬਾਅਦ ਸ਼ਹਾਦਤ ਦਾ ਜਾਮ ਪੀਣਾ। ਨੀਹਾਂ ਤੱਕ ਦਾ ਇਹ ਸਫ਼ਰ ਕਿਵੇਂ ਹੁੰਦਾ ਹੈ, ਕਿਵੇਂ ਸਾਹਿਬਜ਼ਾਦੇ ਨੀਹਾਂ 'ਚ ਖੜ ਕੇ ਸਿੱਖੀ ਦੀਆਂ ਨੀਹਾਂ ਤੇ ਇਹਨਾਂ ਮਹਿਲਾਂ ਨੂੰ ਪੱਕਾ ਕਰ ਜਾਂਦੇ ਆ, ਇਹ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰਾਂਗੇ। ਠੰਡੇ ਬੁਰਜ 'ਚ ਨੇ ਮਾਤ ਗੁਜਰੀ ਤੇ ਸਾਹਿਬਜ਼ਾਦੇ। ਗੁਰਬਾਣੀ ਦੀਆਂ ਲੋਰੀਆਂ ਦਿੱਤੀਆਂ ਜਾ ਰਹੀਆਂ, ਇਤਿਹਾਸ ਸੁਣਾਇਆ ਜਾ ਰਿਹਾ, ਸਿੱਖੀ ਦੀਆਂ ਬਾਤਾਂ ਪੈ ਰਹੀਆਂ ਨੇ, ਸਾਹਿਬਜ਼ਾਦਿਆਂ ਦੇ ਹੌਸਲੇ ਬੁਲੰਦ ਦਾਦੀ ਕਰ ਰਹੀ ਆ। ਤੇ ਅੱਜ ਮੈਂ ਉਹਨਾਂ ਦਾਦੀਆਂ ਨੂੰ ਵੀ ਬੇਨਤੀ ਕਰੂੰਗਾ, ਆਪਣੇ ਪੋਤੇ ਪੋਤੀਆਂ ਨੂੰ ਤੁਸੀਂ ਵੀ ਐਵੇਂ ਸੰਭਾਲੋ। ਜਦੋਂ ਤੁਹਾਡੇ ਕੋਲ ਬੈਠਣ ਤੇ ਉਹਨਾਂ ਨੂੰ ਸਾਹਿਬਜ਼ਾਦਿਆਂ ਦੀਆਂ ਗਾਥਾਵਾਂ ਜ਼ਰੂਰ ਸੁਣਾਇਓ, ਸਾਹਿਬਜ਼ਾਦਿਆਂ ਦਾ ਇਤਿਹਾਸ ਜ਼ਰੂਰ ਸੁਣਾਇਓ, ਸਾਹਿਬਜ਼ਾਦਿਆਂ ਦੀਆਂ ਗੱਲਾਂ ਜ਼ਰੂਰ ਸੁਣਾਇਓ, ਤਾਂ ਕਿ ਤੁਹਾਡੇ ਬੱਚੇ ਪੋਤੇ ਪੋਤੀਆਂ ਵੀ ਸਿੱਖੀ ਨਾਲ ਜੁੜ ਜਾਣ। ਇਹ ਦਾਦੀ ਹੋਣ ਦਾ ਫਰਜ਼ ਨਿਭਾਇਓ ਤਾਂ ਕਿ ਮਾਤ ਗੁਜਰੀ ਦੀ ਖੁਸ਼ੀ ਅਸੀਂ ਲੈ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਦੁਪਹਿਰੇ ਵੀ ਬਾਰਾਂ ਤੋਂ ਇੱਕ ਵਜੇ ਤੱਕ ਸਮਾਂ ਹੋਏਗਾ, ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਲਾਹਾ ਲੈਣ ਦਾ ਯਤਨ ਕਰਿਓ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਦੀ ਬਾਣੀ ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਹਾਜ਼ਰੀ ਲਵਾਇਓ ਜੀ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।